ਕਿ ਦੋ ਤਿੰਨ ਦਿਨ ਪਹਿਲਾਂ ਅਜਨਾਲਾ ਦੇ ਵਿੱਚ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਅਰਦਾਸ ਕਰਦੇ ਨੇ, ਅਰਦਾਸ ਤੋਂ ਬਾਅਦ ਭਾਵੁਕ ਹੋ ਜਾਂਦੇ ਨੇ।
ਹੈ ਤਾਂ ਅਸੀਂ ਇਨਸਾਨ ਹੀ ਹਾਂ ਜੀ, ਤੇ ਕੁਝ ਇਨਸਾਨ ਜਿਹੜੇ ਜਜ਼ਬਾਤੀ ਹੁੰਦੇ ਆ, ਉਹ ਜਦੋਂ ਕੋਈ ਦੁੱਖ ਦੇਖਦੇ ਆ, ਚਾਹੇ ਆਪਣੇ ਤੇ ਹੋਵੇ ਚਾਹੇ ਕਿਸੇ ਤੇ ਹੋਵੇ, ਤੇ ਉਹ ਹੰਝੂ ਜਿਹੜੇ ਆ ਉਹ ਸਮਝ ਹੋਣ ਦੇ ਬਾਵਜੂਦ ਵੀ ਨਿਕਲ ਜਾਂਦੇ।
ਹਰਿਆਣਾ ਪਹਿਲਾਂ ਅਪ੍ਰੈਲ ਦੇ ਵਿੱਚ ਪੰਜਾਬ ਦੇ ਨਾਲ ਵਿਵਾਦ ਰਿਹਾ ਪਾਣੀ ਦਾ। ਪਰਸੋਂ ਖਬਰ ਆਉਂਦੀ ਹੈ ਕਿ ਹਰਿਆਣਾ ਕਹਿ ਰਿਹਾ ਕਿ ਸਾਨੂੰ ਜਿੰਨਾ ਪਾਣੀ ਦਿੰਦੇ ਹੋ ਉਹ ਤੋਂ ਵੀ ਘਟਾ ਦਿਓ। ਹਾਲਾਂਕਿ ਪੰਜਾਬ ਨੇ ਕਹਿੰਦੇ ਪੇਸ਼ਕਸ਼ ਕਰਤੀ ਸੀ ਕਿ ਭਾਈ ਵੱਧ ਪਾਣੀ ਲੈਣਾ ਤਾਂ ਲੈ ਲਿਓ, ਵੱਧ ਛੱਡੋ, ਉਹ ਜਿੰਨਾ ਮਿਲ ਰਿਹਾ ਕਹਿੰਦੇ ਉਹ ਤੋਂ ਵੀ ਘਟਾ ਦਿਓ, ਸਾਡੇ ਉੱਥੇ ਹੜ੍ਹ ਨਾ ਆ ਜਾਣ।
ਇੰਟਰਨੈਸ਼ਨਲ ਲਾਅ ਹੈ ਰਿਪੇਰੀਅਨ 'ਚ, ਤੇ ਰਿਪੇਰੀਅਨ ਲਾਅ ਜਿਹੜਾ ਉਹ ਕਹਿੰਦਾ ਹੈ ਕਿ ਜਿਸ ਧਰਤੀ ਦੀ ਹਿੱਕ ਤੋਂ ਦਰਿਆ ਲੰਘਦੇ ਆ, ਉਹ ਧਰਤੀ ਉਹਨਾਂ ਦਰਿਆਵਾਂ ਦੇ ਹੜ੍ਹਾਂ ਦੀ ਮਾਰ ਝੱਲਦੀ ਹੈ। ਇਸ ਕਰਕੇ ਉਹਨਾਂ ਦਰਿਆਵਾਂ ਦੇ ਪਾਣੀਆਂ ਦੇ ਉੱਤੇ ਪਹਿਲਾ ਅਧਿਕਾਰ ਉਹਨਾਂ ਹੜ੍ਹ ਝੱਲਣ ਵਾਲੇ ਲੋਕਾਂ ਦਾ ਹੋਣਾ ਚਾਹੀਦਾ ਜੀ। ਇਹ ਰਿਪੇਰੀਅਨ ਲਾਅ ਕਹਿੰਦਾ ਜੀ।
ਹਾਲਾਂਕਿ ਪੰਜਾਬ ਨਾਲ ਗਵਾਂਢੀ ਸੂਬਿਆਂ ਨੂੰ ਖੜਨ ਦੀ ਲੋੜ ਸੀ, ਪੰਜਾਬ ਜੇ ਪਾਣੀ ਵੱਧ ਦੇ ਰਿਹਾ ਲੈ ਲੈਂਦੇ, ਪਰ ਜੇ ਪੈਰ ਪਿੱਛੇ ਖਿੱਚੇ ਜਾ ਰਹੇ ਨੇ, ਸਿਆਸੀ ਤੌਰ ਤੇ ਸਾਰਾ ਕੁਝ ਹੋ ਰਿਹਾ ਹੈ, ਤਾਂ ਪੰਜਾਬ ਨੂੰ ਡੋਬਣ ਦੇ ਕਿਨਾਰ ਤੇ ਤਾਂ ਪੂਰੀ ਤਰ੍ਹਾਂ ਖੜਾ ਹੀ ਕੀਤਾ ਜਾ ਰਿਹਾ ਨਾ ਕਿ ਪੰਜਾਬ ਡੁੱਬਦਾ ਰਹੇ।
ਇਹਦੇ ਉੱਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ।
ਕੇਂਦਰ ਦੇ ਨਾਲ ਸੰਪਰਕ ਕਰੋਗੇ? ਕਿ ਤੁਹਾਡੀਆਂ ਤੁਹਾਡੇ ਤੇ ਦੋਸ਼ ਲੱਗਦੇ ਰਹੇ ਕਿ ਗਿਆਨੀ ਜੀ ਕਹਿੰਦੇ ਨੇ ਕਿ ਮੇਰੇ ਤਾਂ ਸਿੱਧੇ ਸੰਪਰਕ ਨੇ, ਹੁਣ ਉਹ ਸਿੱਧੇ ਸੰਪਰਕ ਹੈਗੇ ਨੇ ਕਿ ਨਹੀਂ?
ਉਹ ਤਾਂ ਚਲੋ ਜਿਹੜੇ ਵਿਰੋਧੀ ਹੁੰਦੇ ਆ ਉਹ ਕਈ ਗੱਲਾਂ ਕਹਿੰਦੇ ਆ, ਆਮ ਹੀ।
ਨਹੀਂ ਚਲੋ ਉਹ ਸੰਪਰਕਾਂ ਦਾ ਕੋਈ ਫਾਇਦਾ ਹੁਣ ਪੰਜਾਬ ਨੂੰ ਹੋਊਗਾ ਕਿ ਨਹੀਂ?
ਇਹ ਅਸੀਂ ਡੈਪੂਟੇਸ਼ਨ, ਮੈਂ ਕਿਹਾ ਪਾਰਟੀ ਪੱਧਰ ਤੇ ਵਿਚਾਰ ਚੱਲ ਰਹੀ ਹੈ ਕਿ ਹੋ ਸਕੇ ਤਾਂ ਅਸੀਂ ਡੈਪੂਟੇਸ਼ਨ ਭਾਰਤ ਸਰਕਾਰ ਕੋਲ ਭੇਜਣ ਦਾ ਯਤਨ ਕਰਾਂਗੇ।
ਇਹ ਕਿਹਾ ਜਾ ਰਿਹਾ ਕਿ ਬਾਦਲ ਸਾਹਿਬ ਨੇ ਪਹਿਲਾਂ ਇੱਥੇ ਆਹ ਕਰਾਤਾ, ਆਹ ਕਰਾਤਾ, ਜੇ ਬਾਦਲ ਸਾਹਿਬ ਹੁੰਦੇ ਜਾਂ ਸਰਕਾਰ ਹੁੰਦੀ ਤਾਂ ਹੜ੍ਹ ਨਾ ਆਉਂਦੇ। ਲੱਗਦਾ ਹੈ ਵੀ ਜੋ ਕੁਝ ਪਹਿਲਾਂ ਹੋ ਗਿਆ ਜਾਂ ਹੁਣ ਜਿਹੜੀ ਚੀਜ਼ ਦਾ ਨਾਮ ਨਾ ਖੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹ ਪੰਜਾਬ ਨੂੰ ਸਹੀ ਦਿਸ਼ਾ ਵੱਲ ਲੈ ਜੂ?
ਜੇ ਮੈਂ ਵੀ ਇਹ ਸੋਚ ਰੱਖਾਂ ਬਈ ਪੰਜਾਬ ਦੇ ਲੋਕ ਡੁੱਬ ਰਹੇ ਆ ਤੇ ਅਸੀਂ ਇਹਨਾਂ ਦੇ ਮੋਢਿਆਂ ਤੇ ਚੜ੍ਹ ਕੇ ਆਪਦੀ ਪਾਰਟੀ ਨੂੰ ਪਾਰ ਲੰਘਾ ਲਾਂਗੇ, ਇਹ ਸੋਚ ਗਲਤ ਹੈ।
ਸੋ ਪੰਜਾਬ ਦੇ ਨੌ ਜ਼ਿਲ੍ਹੇ ਇਸ ਵਕਤ ਹੜ੍ਹ ਤੋਂ ਪ੍ਰਭਾਵਿਤ ਨੇ। ਪਾਣੀ ਇਸ ਕਦਰ ਮਾਰ ਕਰ ਰਿਹਾ ਕਿ ਤੇਰਾਂ ਸੌ ਤੋਂ ਵੱਧ ਪਿੰਡ ਜਿਹੜੇ ਨੇ ਉਹ ਡੁੱਬ ਚੁੱਕੇ ਨੇ। ਤੇ ਗਿਆਨੀ ਹਰਪ੍ਰੀਤ ਸਿੰਘ ਸਾਬਕਾ ਜਥੇਦਾਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ, ਨਵੇਂ ਬਣੇ ਅਕਾਲੀ ਦਲ ਦੇ ਪ੍ਰਧਾਨ ਇਸ ਵਕਤ ਦੌਰਾ ਕਰਨ ਪਹੁੰਚੇ ਨੇ ਸੁਲਤਾਨਪੁਰ ਲੋਧੀ। ਪ੍ਰਧਾਨ ਸਾਹਿਬ, ਕਿਵੇਂ ਦੇਖਦੇ ਹੋ ਜੋ ਹਾਲਾਤ ਨੇ? ਤੇਰਾਂ ਸੌ ਪਿੰਡ ਦੱਸੇ ਜਾ ਰਹੇ ਨੇ, ਅੰਕੜਾ ਜਿਹੜਾ ਆ ਕੇ ਸਾਹਮਣੇ ਆ ਰਿਹਾ, ਉਹ ਤੇਰਾਂ ਸੌ ਪਿੰਡਾਂ ਤੇ ਜੋ ਆਫਤ ਹੈ, ਕੀ ਲੱਗ ਰਿਹਾ, ਇਹ ਆਫਤ ਕੁਦਰਤੀ ਹੈ ਜਾਂ ਮੈਨ ਮੇਡ ਹੈ?
ਦੇਖੋ, ਕੁਦਰਤੀ ਤਾਂ ਆਫਤ ਆਉਂਦੀ ਹੈ ਹਰ ਸਟੇਟ ਹਰ ਦੇਸ਼ ਦੇ ਵਿੱਚ, ਪਰ ਸਰਕਾਰਾਂ ਜਿਹੜੀਆਂ ਹੁੰਦੀਆਂ ਨੇ ਬਹੁਤ ਵਧੀਆ ਇੰਤਜ਼ਾਮ ਕਰਦੀਆਂ ਨੇ ਤੇ ਕੁਦਰਤੀ ਆਫਤਾਂ ਦਾ ਜਿਹੜਾ ਨੁਕਸਾਨ ਹੈ ਉਹ ਘਟਾ ਲੈਂਦੀਆਂ ਨੇ ਜਾਂ ਖਤਮ ਕਰ ਦਿੰਦੀਆਂ ਨੇ।
ਜਿਵੇਂ ਹਰਿਆਣਾ ਪਹਿਲਾਂ ਅਪ੍ਰੈਲ ਦੇ ਵਿੱਚ ਪੰਜਾਬ ਦੇ ਨਾਲ ਵਿਵਾਦ ਰਿਹਾ ਪਾਣੀ ਦਾ। ਪਰਸੋਂ ਖਬਰ ਆਉਂਦੀ ਹੈ ਕਿ ਹਰਿਆਣਾ ਕਹਿ ਰਿਹਾ ਕਿ ਸਾਨੂੰ ਜਿੰਨਾ ਪਾਣੀ ਦਿੰਦੇ ਹੋ ਉਹ ਤੋਂ ਵੀ ਘਟਾ ਦਿਓ। ਹਾਲਾਂਕਿ ਪੰਜਾਬ ਨੇ ਕਹਿੰਦੇ ਪੇਸ਼ਕਸ਼ ਕਰਤੀ ਸੀ ਕਿ ਭਾਈ ਵੱਧ ਪਾਣੀ ਲੈਣਾ ਤਾਂ ਲੈ ਲਿਓ, ਵੱਧ ਛੱਡੋ, ਉਹ ਜਿੰਨਾ ਮਿਲ ਰਿਹਾ ਕਹਿੰਦੇ ਉਹ ਤੋਂ ਵੀ ਘਟਾ ਦਿਓ, ਸਾਡੇ ਉੱਥੇ ਹੜ੍ਹ ਨਾ ਆ ਜਾਣ।
ਇੰਟਰਨੈਸ਼ਨਲ ਲਾਅ ਹੈ ਰਿਪੇਰੀਅਨ 'ਚ, ਤੇ ਰਿਪੇਰੀਅਨ ਲਾਅ ਜਿਹੜਾ ਉਹ ਕਹਿੰਦਾ ਹੈ ਕਿ ਜਿਸ ਧਰਤੀ ਦੀ ਹਿੱਕ ਤੋਂ ਦਰਿਆ ਲੰਘਦੇ ਆ, ਉਹ ਧਰਤੀ ਉਹਨਾਂ ਦਰਿਆਵਾਂ ਦੇ ਹੜ੍ਹਾਂ ਦੀ ਮਾਰ ਝੱਲਦੀ ਹੈ। ਇਸ ਕਰਕੇ ਉਹਨਾਂ ਦਰਿਆਵਾਂ ਦੇ ਪਾਣੀਆਂ ਦੇ ਉੱਤੇ ਪਹਿਲਾ ਅਧਿਕਾਰ ਉਹਨਾਂ ਹੜ੍ਹ ਝੱਲਣ ਵਾਲੇ ਲੋਕਾਂ ਦਾ ਹੋਣਾ ਚਾਹੀਦਾ ਜੀ। ਇਹ ਰਿਪੇਰੀਅਨ ਲਾਅ ਕਹਿੰਦਾ ਜੀ। ਤੇ ਸਾਡੇ ਇੱਥੇ ਕੀ ਹੋਇਆ ਕਿ ਰਿਪੇਰੀਅਨ ਲਾਅ ਨੂੰ ਰੱਦ ਕਰਕੇ ਦਰਕਨਾਰ ਕਰਕੇ ਟੋਕਰੇ 'ਚ ਸੁੱਟ ਕੇ ਤੇ ਇਹ ਜਿਹੜਾ ਪਾਣੀ ਦੀ ਜਿਹੜੀ ਕਾਣੀ ਵੰਡ ਜਿਹੜੀ ਹੈ ਉਹ ਅਸੀਂ ਕਹਿ ਸਕਦੇ ਹਾਂ ਕੀਤੀ ਗਈ ਹੈ। ਜਦੋਂ ਪਾਣੀ ਦਾ ਕੰਪਰੋਮਾਈਜ਼ ਹੋਇਆ ਸੀ, ਉਸ ਵੇਲੇ ਪਾਣੀ ਦਾ ਪੱਧਰ ਜਿਹੜਾ ਉਹ ਹੋਰ ਸੀ। ਫਰਜ਼ ਕਰੋ ਕਿ ਉਸ ਵੇਲੇ ਇੱਕ ਲੱਖ ਕਿਊਸਕ ਕਹਿ ਦਿਓ ਜਾਂ ਇੱਕ ਅੰਦਾਜ਼ਨ ਕਹਿ ਦਿਓ ਕਿ ਸੌ ਕਿਊਸਕ ਪਾਣੀ ਆਉਂਦਾ ਸੀ ਤੇ ਉਹਦੇ ਵਿੱਚੋਂ ਸੱਠ ਪੰਜਾਬ ਨੂੰ ਮਿਲਦਾ ਸੀ, ਚਾਲੀ ਹਰਿਆਣੇ ਨੂੰ ਮਿਲਦਾ ਸੀ, ਤੇ ਹੁਣ ਰਹਿ ਸੱਠ ਗਿਆ ਤੇ ਉਹਦੇ ਚੋਂ ਚਾਲੀ ਨੂੰ ਦੇ ਕੇ ਹਰਿਆਣੇ ਨੂੰ ਦੇ ਕੇ ਤੇ ਸਾਡੇ ਕੋਲ ਤਾਂ ਵੀਹ ਬਚ ਜਾਂਦਾ ਨਾ ਜੀ। ਤੇ ਵੱਡਾ ਮਤਲਬ ਇਹ ਇੱਕ ਕਿਸਮ ਦਾ ਸੰਤਾਪ ਹੈ ਜਿਹੜਾ ਪੰਜਾਬ ਭੋਗ ਰਿਹਾ ਹੈ।
ਪਰ ਨਹੀਂ, ਜਿਸ ਪ੍ਰਕਾਰ ਹੁਣ ਹਾਲਾਂਕਿ ਪੰਜਾਬ ਨਾਲ ਗਵਾਂਢੀ ਸੂਬਿਆਂ ਨੂੰ ਖੜਨ ਦੀ ਲੋੜ ਸੀ, ਪੰਜਾਬ ਜੇ ਪਾਣੀ ਵੱਧ ਦੇ ਰਿਹਾ ਲੈ ਲੈਂਦੇ, ਪਰ ਜੇ ਪੈਰ ਪਿੱਛੇ ਖਿੱਚੇ ਜਾ ਰਹੇ ਨੇ, ਸਿਆਸੀ ਤੌਰ ਤੇ ਸਾਰਾ ਕੁਝ ਹੋ ਰਿਹਾ ਹੈ, ਤਾਂ ਪੰਜਾਬ ਨੂੰ ਡੋਬਣ ਦੇ ਕਿਨਾਰ ਤੇ ਤਾਂ ਪੂਰੀ ਤਰ੍ਹਾਂ ਖੜਾ ਹੀ ਕੀਤਾ ਜਾ ਰਿਹਾ ਨਾ ਕਿ ਪੰਜਾਬ ਡੁੱਬਦਾ ਰਹੇ।
ਇਹਦੇ ਉੱਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ ਜੀ। ਰਾਜਨੀਤੀ ਜਿਹੜੀ ਹੈ ਇਹ ਇਹਨਾਂ ਮਸਲਿਆਂ ਦਾ ਹੱਲ ਨਹੀਂ ਹੈ। ਐਵੇਂ ਇੱਕ ਦੂਸਰੀ ਪਾਰਟੀ ਨੂੰ ਨੀਵਾਂ ਦਿਖਾਉਣ ਲਈ ਰਾਜਨੀਤੀ ਕੀਤੀ ਜਾਵੇ, ਇਹ ਸ਼ੋਭਨੀਕ ਨਹੀਂ ਹੈ। ਪਰ ਉਹਨਾਂ ਸੂਬਿਆਂ ਨੂੰ ਘੱਟੋ ਘੱਟ ਘੱਟੋ ਘੱਟ ਜਿਹੜਾ ਪੰਜਾਬ ਨੂੰ ਮੁਆਵਜ਼ਾ ਉਹਦੇ 'ਚ ਹਿੱਸਾ ਜ਼ਰੂਰ ਪਾਉਣਾ ਚਾਹੀਦਾ ਜੀ। ਰਾਜਸਥਾਨ ਨੂੰ ਵੀ ਪਾਉਣਾ ਚਾਹੀਦਾ ਹੈ ਔਰ ਹਰਿਆਣਾ ਨੂੰ ਵੀ ਜਿਹੜਾ ਹੈ ਹਿੱਸਾ ਜਿਹੜਾ ਹੈ ਉਹ ਮੁਆਵਜ਼ੇ ਦੀ ਕੁਝ ਰਾਸ਼ੀ ਜਿਹੜੀ ਹੈ ਇਹਨਾਂ ਸਟੇਟਾਂ ਨੂੰ ਪੰਜਾਬ ਨੂੰ ਦੇਣੀ ਚਾਹੀਦੀ ਹੈ।
ਹਾਲਾਂਕਿ ਕੇਂਦਰ ਦੇ ਨਾਲ ਸੰਪਰਕ ਕਰੋਗੇ ਕਿ ਤੁਹਾਡੀਆਂ ਤੁਹਾਡੇ ਤੇ ਦੋਸ਼ ਲੱਗਦੇ ਰਹੇ ਕਿ ਗਿਆਨੀ ਜੀ ਕਹਿੰਦੇ ਨੇ ਕਿ ਮੇਰੇ ਤਾਂ ਸਿੱਧੇ ਸੰਪਰਕ ਨੇ, ਹੁਣ ਉਹ ਸਿੱਧੇ ਸੰਪਰਕ ਹੈਗੇ ਨੇ ਕਿ ਨਹੀਂ?
ਉਹ ਤਾਂ ਚਲੋ ਜਿਹੜੇ ਵਿਰੋਧੀ ਹੁੰਦੇ ਆ ਉਹ ਕਈ ਗੱਲਾਂ ਕਹਿੰਦੇ ਆ, ਆਮ ਹੀ ਹੁੰਦਾ।
ਨਹੀਂ ਚਲੋ ਉਹ ਸੰਪਰਕਾਂ ਦਾ ਕੋਈ ਫਾਇਦਾ ਹੁਣ ਪੰਜਾਬ ਨੂੰ ਹੋਊਗਾ ਕਿ ਨਹੀਂ?
ਇਹ ਅਸੀਂ ਡੈਪੂਟੇਸ਼ਨ, ਮੈਂ ਕਿਹਾ ਪਾਰਟੀ ਪੱਧਰ ਤੇ ਵਿਚਾਰ ਚੱਲ ਰਹੀ ਹੈ ਕਿ ਹੋ ਸਕੇ ਤਾਂ ਅਸੀਂ ਡੈਪੂਟੇਸ਼ਨ ਭਾਰਤ ਸਰਕਾਰ ਕੋਲ ਭੇਜਣ ਦਾ ਯਤਨ ਕਰਾਂਗੇ ਜੀ।
ਅੱਛਾ, ਇੱਕ ਚੀਜ਼ ਬੜੀ ਖਾਸ ਨਿਕਲੀ ਕਿ ਦੋ ਤਿੰਨ ਦਿਨ ਪਹਿਲਾਂ ਅਜਨਾਲਾ ਦੇ ਵਿੱਚ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਅਰਦਾਸ ਕਰਦੇ ਨੇ, ਅਰਦਾਸ ਤੋਂ ਬਾਅਦ ਭਾਵੁਕ ਹੋ ਜਾਂਦੇ ਨੇ। ਉਹ ਜਿਹੜੀ ਸਾਬਕਾ ਜਥੇਦਾਰ ਜਾਂ ਹੈੱਡ ਗ੍ਰੰਥੀ ਦੀ ਭਾਵੁਕਤਾ ਆ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਹੈ ਤਾਂ ਅਸੀਂ ਇਨਸਾਨ ਹੀ ਹਾਂ ਜੀ, ਤੇ ਕੁਝ ਇਨਸਾਨ ਜਿਹੜੇ ਜਜ਼ਬਾਤੀ ਹੁੰਦੇ ਆ ਉਹ ਜਦੋਂ ਕੋਈ ਦੁੱਖ ਦੇਖਦੇ ਆ, ਚਾਹੇ ਆਪਣੇ ਤੇ ਹੋਵੇ ਚਾਹੇ ਕਿਸੇ ਤੇ ਹੋਵੇ, ਤੇ ਉਹ ਹੰਝੂ ਜਿਹੜੇ ਆ ਉਹ ਸਮਝ ਆਉਣ ਦੇ ਬਾਵਜੂਦ ਵੀ ਨਿਕਲ ਜਾਂਦੇ ਆ ਜੀ।
ਲੱਗਦਾ ਵੀ ਉਹ ਇੱਕ ਤਰਾਸਦੀ ਜੋ ਇਸ ਵਕਤ ਪੰਜਾਬ ਨਾਲ ਵਾਪਰ ਰਹੀ ਹੈ ਉਹ ਚੀਜ਼।
ਮੈਂ ਪਹਿਲਾਂ ਕਿਹਾ ਜਿਹੜਾ ਖਾਸ ਤੌਰ ਤੇ ਜਿਹੜਾ ਧਾਰਮਿਕ ਵਿਅਕਤੀ ਹੁੰਦਾ ਹੈ, ਜਿਹੜਾ ਜਜ਼ਬਾਤੀ, ਧਾਰਮਿਕ ਵੈਸੇ ਜਜ਼ਬਾਤੀ ਹੁੰਦਾ ਜੀ, ਤੇ ਜਿਹੜਾ ਨਾਮ ਬਾਣੀ ਨਾਲ ਜੁੜਿਆ ਹੁੰਦਾ ਹੈ ਉਹ ਇਮੋਸ਼ਨਲ ਤਾਂ ਹੁੰਦਾ ਹੀ। ਵੈਸੇ ਸਾਰਾ ਪੰਜਾਬ ਹੀ ਇਮੋਸ਼ਨਲ ਹੈ ਜੀ। ਪੰਜਾਬ ਪੰਜਾਬ ਦਾ ਦੂਜੀਆਂ ਸਟੇਟਾਂ ਨਾਲੋਂ ਫਰਕ ਹੀ ਇਹ ਹੈ ਕਿ ਪੰਜਾਬ ਇੱਕ ਇਮੋਸ਼ਨਲ ਸਟੇਟ ਹੈ ਜੀ। ਇਹ ਇਹ ਇਹਦੇ ਇਮੋਸ਼ਨ ਨਾਲ ਕਈ ਖੇਡ ਜਾਂਦੇ ਨੇ ਜੀ, ਖੇਡ ਕੇ ਫਾਇਦੇ ਲੈ ਜਾਂਦੇ ਨੇ ਜੀ। ਤੇ ਇਹ ਮੁੱਖ ਤੇ ਵਿਅਕਤੀਆਂ ਦੇ ਅੰਦਰ ਵੀ ਇਮੋਸ਼ਨਲ ਹੈ, ਧਾਰਮਿਕ ਬੰਦੇ ਉਹਨਾਂ ਦੇ ਅੰਦਰ ਇੱਕ ਇਮੋਸ਼ਨਲ ਸੀ ਜੀ, ਤੇ ਇਮੋਸ਼ਨਲ ਬੰਦਾ ਹੋ ਜਾਂਦਾ ਜੀ।
ਗਿਆਨੀ ਜੀ, ਇੱਕ ਆਖਰੀ ਸਵਾਲ ਹੈ, ਜਿਹੜੀ ਸਿਆਸਤ ਇਸ ਵਕਤ ਹੋ ਰਹੀ ਹੈ, ਸੁਖਬੀਰ ਸਿੰਘ ਬਾਦਲ ਵੀ ਦੌਰਾ ਕਰ ਰਹੇ ਨੇ, ਇਹ ਨਹੀਂ ਚਾਹੁੰਦੇ ਕਿ ਸਿਆਸਤ ਹੋਣੀ ਚਾਹੀਦੀ ਹੈ, ਕੋਈ ਕੇਂਦਰ ਨੂੰ ਕਹਿ ਰਿਹਾ, ਕੋਈ ਸੂਬਾ ਸਰਕਾਰ ਨੂੰ ਕਹਿ ਰਿਹਾ। ਇਹ ਕਿਹਾ ਜਾ ਰਿਹਾ ਕਿ ਬਾਦਲ ਸਾਹਿਬ ਨੇ ਪਹਿਲਾਂ ਇੱਥੇ ਆਹ ਕਰਾਤਾ, ਆਹ ਕਰਾਤਾ, ਜੇ ਬਾਦਲ ਸਾਹਿਬ ਹੁੰਦੇ ਜਾਂ ਸਰਕਾਰ ਹੁੰਦੀ ਤਾਂ ਹੜ੍ਹ ਨਾ ਆਉਂਦੇ। ਲੱਗਦਾ ਹੈ ਵੀ ਜੋ ਕੁਝ ਪਹਿਲਾਂ ਹੋ ਗਿਆ ਜਾਂ ਹੁਣ ਜਿਹੜੀ ਚੀਜ਼ ਦਾ ਨਾਮ ਨਾ ਖੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹ ਪੰਜਾਬ ਨੂੰ ਸਹੀ ਦਿਸ਼ਾ ਵੱਲ ਲੈ ਜੂ?
ਜੇ ਮੈਂ ਵੀ ਇਹ ਸੋਚ ਰੱਖਾਂ ਬਈ ਪੰਜਾਬ ਦੇ ਲੋਕ ਡੁੱਬ ਰਹੇ ਆ ਤੇ ਅਸੀਂ ਇਹਨਾਂ ਦੇ ਮੋਢਿਆਂ ਤੇ ਚੜ੍ਹ ਕੇ ਆਪਦੀ ਪਾਰਟੀ ਨੂੰ ਪਾਰ ਲੰਘਾ ਲਾਂਗੇ, ਇਹ ਸੋਚ ਗਲਤ ਹੈ। ਔਰ ਕਿਸੇ ਰਾਜਨੀਤਿਕ ਪਾਰਟੀ ਨੂੰ ਇਹ ਸੋਚ ਨਹੀਂ ਰੱਖਣੀ ਚਾਹੀਦੀ ਕਿ ਸ਼ਾਇਦ ਹੜ੍ਹਾਂ ਦੇ ਡੁੱਬੇ ਜਿਹੜੇ ਸ਼ਿਕਾਰ ਲੋਕ ਨੇ ਇਹਨਾਂ ਦੇ ਮੋਢਿਆਂ ਤੇ ਰੱਖ ਕੇ ਅਸੀਂ ਸਰਕਾਰਾਂ ਬਣਾਉਣ ਵਾਲੇ ਪਾਸੇ ਤੁਰ ਪਾਂਗੇ। ਇਹ ਗੱਲ ਬਿਲਕੁਲ ਸੋਚਣੀ ਨਹੀਂ ਚਾਹੀਦੀ ਔਰ ਸੋਚਣਾ ਵੀ ਮਾੜਾ ਜੀ।
ਲੋਕ ਚਰਚਾ ਇਹੀ ਹੈ ਕਿ ਸਿਰਫ ਵੋਟਾਂ ਲਈ ਸਾਰਾ ਕੁਝ ਹੋ ਰਿਹਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਤਾਂ ਗਿਆਨੀ ਹਰਪ੍ਰੀਤ ਸਿੰਘ ਸਾਡੇ ਨਾਲ ਸੀ। ਤਾਂ ਅ, ਕਈ ਚੀਜ਼ਾਂ ਜਿਹੜੀਆਂ ਨੇ, ਉਹਨਾਂ ਦਾ ਕਹਿਣਾ ਹੈ ਕਿ ਦੇਖੋ ਅ, ਇੱਥੇ ਸਿਸਟਮ ਜਿਹੜਾ ਕਿ ਇੱਕ ਬਣਾਉਣਾ ਪਊਗਾ। ਹਾਲਾਂਕਿ ਹੜ੍ਹਾਂ ਦੀ ਮਾਰ ਕੋਈ ਪਹਿਲੀ ਵਾਰ ਤਾਂ ਨਹੀਂ ਹੈ। ਹਾਲਾਂਕਿ ਉਹਨਾਂ ਦਾ ਇਹ ਵੀ ਕਹਿਣਾ ਕਿ ਇੱਕ ਡੈਪੂਟੇਸ਼ਨ, ਇੱਕ ਵਫਦ ਬਣਾ ਕੇ ਸੈਂਟਰ ਦੇ ਨਾਲ ਗੱਲਬਾਤ ਜ਼ਰੂਰ ਕੀਤੀ ਜਾਊਗੀ ਕਿ ਪੰਜਾਬ ਦੇ ਲਈ ਕੁਝ ਕੀਤਾ ਜਾ ਸਕੇ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਸਿਆਸਤ ਨਹੀਂ ਹੋਣੀ ਚਾਹੀਦੀ, ਇਸ ਮੌਕੇ ਸਿਆਸਤ ਨਹੀਂ ਹੋਣੀ ਚਾਹੀਦੀ, ਸਿਆਸਤ ਤੋਂ ਬਿਨਾਂ ਇੱਕ ਸਾਂਝੀਵਾਲਤਾ ਦੇ ਨਾਲ ਕੰਮ ਕਰਨਾ ਪੰਜਾਬ ਨੂੰ ਚਾਹੀਦਾ ਹੈ। ਮੈਂ ਸਰਖਾਬ ਆਪਣੇ ਸਹਿਯੋਗੀ ਮਿਤੇਸ਼ ਦੇ ਨਾਲ, Rozana Spokesman, ਸੁਲਤਾਨਪੁਰ ਲੋਧੀ।